ਬੀਤੀ ਰਾਤ bathinda ਸਮੇਤ ਮਾਲਵਾ ਖੇਤਰ ਵਿੱਚ ਕਈ ਥਾਈਂ ਆਈ ਤੇਜ਼ ਹਨੇਰੀ, ਝੱਖੜ ਤੇ ਬਾਰਿਸ਼ ਦੇ ਨਾਲ ਥਾਂ-ਥਾਂ ਤੋਂ ਨੁਕਸਾਨ ਦੀਆਂ ਵੱਡੀਆਂ ਖਬਰਾਂ ਆਈਆਂ। ਇਸ ਦੇ ਚੱਲਦਿਆਂ ਮਾਨਸਾ ਦੇ ਪਿੰਡ ਮਾਖਾ ਚਹਿਲਾ 'ਚ ਤੇਜ਼ ਹਨੇਰੀ ਤੇ ਝੱਖੜ ਨੇ ਤਬਾਹੀ ਮਚਾ ਦਿੱਤੀ। ਥਾਂ-ਥਾਂ ਤੇ ਵੱਡੇ ਵੱਡੇ ਦਰਖਤ ਡਿੱਗ ਗਏ, ਜਿਸ ਨਾਲ ਕਈ ਰੋਡ ਬੰਦ ਹੋ ਗਏ ਤੇ ਇਸ ਦੇ ਨਾਲ ਹੀ ਬਿਜਲੀ ਦੇ ਖੰਭੇ ਵੀ ਤੇਜ਼ ਝੱਖੜ ਦੇ ਕਾਰਨ ਹੇਠਾਂ ਡਿੱਗ ਗਏ, ਜਿਸ ਨਾਲ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਤੇ ਪਿੰਡ ਵਾਸੀਆਂ ਨੂੰ ਸਾਰੀ ਰਾਤ ਬਿਜਲੀ ਨਾ ਆਉਣ ਦੇ ਕਾਰਨ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੇ ਇਸ ਦੌਰਾਨ ਕਈ ਘਰਾਂ ਦੇ ਸ਼ੈੱਡ ਡਿੱਗ ਗਏ ਤੇ ਨਾਲ ਹੀ ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਪਿੰਡ ਦੇ ਇੱਕ ਗਰੀਬ ਪਰਿਵਾਰ ਦੇ ਮਕਾਨ ਤੇ ਅਸਮਾਨੀ ਬਿਜਲੀ ਡਿੱਗ ਗਈ, ਜਿਸ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਪਿੰਡ ਵਾਸੀਆਂ ਨੇ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਕੋਈ ਵੀ ਪ੍ਰਸ਼ਾਸਨਿਕ ਜਾਂ ਬਿਜਲੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ, ਜਿਸ ਲਈ ਪਿੰਡ ਦੀ ਪੰਚਾਇਤ ਵੱਲੋਂ ਆਪਣੇ ਪੱਧਰ ਤੇ ਨੌਜਵਾਨਾਂ ਸਮੇਤ ਰੋਡਾਂ ਤੇ ਡਿੱਗੇ ਹੋਏ ਦਰਖਤਾਂ ਨੂੰ ਇੱਕ ਪਾਸੇ ਕਰਕੇ ਰਾਹ ਨੂੰ ਸਾਫ਼ ਕੀਤਾ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਝੱਖੜ ਕਾਰਨ ਹੋਏ ਨੁਕਸਾਨ ਦੀ ਸਰਕਾਰ ਤੋਂ ਉਚਿਤ ਮੁਆਵਜ਼ੇ ਦੀ ਮੰਗ ਕੀਤੀ।
ਮਾਖਾ ਚੱਲ ਤੋਂ ਅਨੂਪਗੜ੍ਹ ਨੂੰ ਸੜਕ ਜਾ ਰਹੀ ਸੀ, ਉਹਦੇ ਵਿੱਚ ਮਤਲਬ ਕਿ ਬਹੁਤ ਭਾਰੀ ਜਿਹੜੇ ਦਰਖਤ ਨੇ ਉਹ ਡਿੱਗੇ ਹੋਏ ਨੇ ਤੇ ਸਾਡੇ ਵਲੰਟੀਅਰ ਵਿਚਾਰੇ ਲੱਗੇ ਹੋਏ ਨੇ। ਜਿਹੜੇ ਖੰਭੇ ਵਗੈਰਾ ਸੀ ਉਹ ਵੀ ਟੁੱਟੇ ਹੋਏ ਨੇ, ਤਾਰਾਂ ਟੁੱਟੀਆਂ ਹੋਈਆਂ ਨੇ, ਬਹੁਤ ਵੱਡਾ ਨੁਕਸਾਨ ਹੈ। ਪਿੰਡ ਦੇ ਵਿੱਚ ਵੀ ਇੱਕ ਦੋ ਘਰਾਂ ਦੇ ਵਿੱਚ ਬਿਜਲੀ ਗਿਰੀ ਹੈ, ਠੀਕ ਹੈ, ਸ਼ੈੱਡ ਸੁੱਡ ਪੱਟੇ ਗਏ ਨੇ ਮੱਝਾਂ ਵਾਲੇ, ਬਹੁਤ ਵੱਡਾ ਨੁਕਸਾਨ ਹੈ।
ਇਹ ਬਾਈ ਜੀ ਰਾਹ ਰੁਕ ਗਿਆ ਸੀਗਾ ਸਾਰਾ, ਆਵਾਜਾਈ ਦਾ ਬਹੁਤ ਔਖਾ ਸੀਗਾ। ਅਸੀਂ ਸਾਰੀ ਪੰਚਾਇਤ, ਪਿੰਡ ਦੇ ਨੌਜਵਾਨ ਕਲੱਬ ਦੇ ਮੁੰਡੇ ਸਾਰੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ ਤੇ ਅਸੀਂ ਇਹ ਰਸਤਾ ਚਾਲੂ ਕਰਵਾ ਰਹੇ ਹਾਂ। ਹਾਂਜੀ, ਹਨੇਰੀ ਨਾਲ ਕਾਫੀ ਨੁਕਸਾਨ ਹੋਇਆ, ਝੱਖੜ ਆਇਆ ਜਿਹੜਾ ਤੇ ਖੰਭੇ ਖੁੰਭੇ ਕਾਫੀ ਡਿੱਗੇ ਪਏ ਆ ਤੇ ਲਾਈਟ ਦਾ ਕਾਫੀ ਪਿੰਡ ਨੂੰ ਨੁਕਸਾਨ ਹੈ ਇਹਦੇ ਵਿੱਚ।
ਜੋ ਅੱਜ ਭਿਆਨਕ ਤੂਫਾਨ ਆਇਆ ਸਾਡੇ ਪਿੰਡ ਦੇ ਵਿੱਚ, ਇਸਨੇ ਬਹੁਤ ਤਬਾਹੀ ਮਚਾਈ ਹੈ। ਕਈ ਘਰਾਂ ਦੇ ਸ਼ੈੱਡ ਡਿੱਗ ਤੇ। ਆਹ ਦੇਖ ਲਓ ਇੱਧਰ, ਜੋ ਪਿੰਡ ਆਪਦੇ ਤੌਰ ਤੇ ਰਾਹ ਕਰ ਰਿਹਾ, ਵੱਡੇ ਵੱਡੇ ਦਰਖਤ, ਸੜਕਾਂ ਬੰਦ ਕਰਤੀਆਂ, ਬਿਜਲੀ ਵਾਲੇ ਖੰਭੇ, ਖੇਤਾਂ ਵਾਲੇ ਮੋਟਰਾਂ, ਟਰਾਂਸਫਾਰਮ ਵਾਲੇ ਖੰਭੇ ਡਿੱਗ ਤੇ ਕਈ ਘਰਾਂ ਦੇ ਸ਼ੈੱਡ ਵੀ ਪੱਟ ਤੇ। ਇੱਕ ਸਾਡੇ ਪਿੰਡ ਦੇ ਵਿੱਚ ਗਰੀਬ ਘਰ ਤੇ ਅਸਮਾਨੀ ਬਿਜਲੀ ਡਿੱਗੀ ਹੈ, ਉਹਦੇ ਨਾਲ ਉਹਨਾਂ ਦਾ ਵੀ ਵਾਹਵਾ ਕਾਫੀ ਨੁਕਸਾਨ ਹੋਇਆ। ਕੁਝ ਘਰਾਂ ਦੇ ਇਨਵੇਟਰ ਉਹਦੇ ਕਾਰਨ ਜਿਹੜੇ ਉੱਥੇ ਲਵੇ ਸੀ ਉਹ ਮਚਾਤੇ। ਇਸ ਤੂਫਾਨ ਨਾਲ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਮੁਆਵਜ਼ਾ ਦੇਵੇ ਲੋਕਾਂ ਨੂੰ ਤੇ ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਦੇਵੇ।
ਬੁਢਲਾਡਾ ਤੋਂ ਐਸ ਕੇ ਮਨਚੰਦਾ ਦੇ ਨਾਲ bureau report, Fastway News, Bathinda Khabarnama.